ਇਹਨਾਂ ਦਿਨਾਂ 'ਚ ਨਾ ਖੇਤਾਂ 'ਚ ਹਰਿਆਵਲ ਪੂਰੀ ਹੁੰਦੀ ਆ, ਅਤੇ ਜੇ ਪਿੰਡਾਂ 'ਚ ਆਏ ਹੋਈਏ ਨਾ ਅਤੇ ਜੇ ਆਪਾਂ ਰਾਈਡ ਨਾ ਲਾਈਏ ਤਾਂ ਆਨੰਦ ਨਹੀਂ ਗਾ। ਮੈਂ ਨਾ ਆਪਣੇ ਸਿੰਘਣੀ ਦੇ ਪਿੰਡ ਆਇਆ ਇੱਥੇ ਰੱਤੜ ਛੱਤੜ, ਅਤੇ ਸਵੇਰ ਦਾ ਟਾਈਮ ਆ ਅਤੇ ਕੋਈ ਚਾਲੀ ਪੰਤਾਲੀ ਕਿਲੋਮੀਟਰ ਦੀ ਰਾਈਡ ਜਿਹੜੀ ਮੈਂ ਰੂਟੀਨ 'ਚ ਲਾਉਂਦਾ ਉਹ ਲਾਉਣ ਚੱਲਿਆ, ਅਤੇ ਨਾਲ ਮੈਂ ਚਾਹੁੰਦਾ ਚਲੋ ਆਹ ਰਾਈਡ ਤੁਹਾਨੂੰ ਵੀ ਵਿਖਾਵਾਂ। ਚੱਲਦੇ ਹਾਂ ਜੀ। ਜਿਹੜੇ ਲਾਂਘੇ ਨੂੰ ਜਾਂਦੇ ਹੈਗੇ ਨਾ ਰਸਤੇ ਦੇ ਚੌਂਕ, ਉਹ ਸਾਰੇ ਆ ਧਾਰਮਿਕ ਦਿੱਖ ਦੇ ਇਸ ਤਰ੍ਹਾਂ ਦੇ ਬਣਾਏ ਇਹਨਾਂ ਨੇ। ਆਪਾਂ ਪਹੁੰਚ ਗਏ ਜੀ ਹੁਣ dehra baba nanak, ਅਤੇ ਆਹ ਚੌਂਕ ਆ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ 'ਤੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਚੌਂਕ। ਅਤੇ ਦੂਸਰੇ ਪਾਸੇ ਜੇ ਆਪਾਂ ਵੇਖਾਂਗੇ ਤਾਂ ਉਹ ਅੰਦਰ ਜਿਹੜੀ ਐਂਟਰੈਂਸ ਜਾਂਦੀ ਆ ਗੁਰਦੁਆਰਾ ਸਾਹਿਬ ਦੀ, ਜਿਹੜੀ ਆ ਇਹ ਡਿਉਢੀ ਆ, ਅੱਗੇ ਫਿਰ ਗੁਰਦੁਆਰਾ ਸਾਹਿਬ ਹੈਗਾ। ਪੰਜਾਬ 'ਚ ਜਿੱਥੇ ਜਿੱਥੇ ਵੀ ਆਪਾਂ ਸਾਈਕਲ ਚਲਾਇਆ ਨਾ, ਲਗਭਗ ਆਪਾਂ ਵੇਖੀਏ ਤਾਂ ਦੋਵੇਂ ਸਾਈਡਾਂ 'ਤੇ ਜਿਹੜਾ ਨਾ ਆਹ ਵੇਖੋ ਭੰਗ ਕਿੱਡੀ ਕਿੱਡੀ ਆ। ਅੰਮ੍ਰਿਤਸਰ ਹੋਵੇ, ਗੁਰਦਾਸਪੁਰ, ਸਾਰੇ ਪਾਸੇ ਮੈਂ ਇਹੋ ਹੀ ਵੇਖਣ ਡਿਆ ਵਾਂ। ਅੱਜ ਦੀ ਰਾਈਡ ਨਾ ਕਲਾਨੌਰ ਤੱਕ ਲਾਣੀ ਆ, ਗੁਰਦਾਸਪੁਰ ਰੋਡ 'ਤੇ ਆ ਆਪਾਂ ਹੁਣ, ਅਤੇ ਕਲਾਨੌਰ ਤੋਂ ਵਾਪਸ ਆਵਾਂਗੇ ਆਪਾਂ।
ਮੈਂ ਨਾ ਅੱਜ ਇੱਧਰੋਂ ਗੁਰਦਾਸਪੁਰ ਵੱਲੋਂ ਕਲਾਨੌਰ ਵੱਲੋਂ ਆ ਰਿਹਾ ਰਾਈਡ ਲਾ ਕੇ, ਇੱਥੇ ਪਿੰਡ ਆਇਆ ਸਹੁਰਿਆਂ ਦੇ, ਤੇ ਵਾਪਸੀ ਤੇ ਨਾ ਮੈਂ ਹੁਣ ਆ ਲਾਂਘੇ ਦੇ ਲਾਗੋਂ ਲੰਘਣ ਡਿਆ, ਕਰਤਾਰਪੁਰ ਲਾਂਘਾ ਆ। ਮੈਂ ਤੁਹਾਨੂੰ ਦੱਸਦਾ, ਜਦੋਂ ਇੱਧਰੋਂ ਕਲਾਨੌਰ ਵੱਲੋਂ ਆਓਗੇ ਨਾ ਤੇ ਆਪਾਂ ਰਾਈਟ ਹੈਂਡ ਸਾਈਡ ਮੁੜਨਾ, ਉਹਨਾਂ ਲਾਇਆ ਨਿਸ਼ਾਨ, ਤੇ ਜਦੋਂ ਅੰਮ੍ਰਿਤਸਰ ਵੱਲੋਂ ਆਓਗੇ ਤਾਂ ਫਿਰ ਲੈਫਟ ਹੈਂਡ ਮੁੜ ਕੇ ਨਾ ਕਰਤਾਰਪੁਰ ਲਾਂਘਾ। ਰਾਈਡ ਤਾਂ ਮੇਰੀ ਮੁਕੰਮਲ ਹੋ ਗਈ, ਪਰ ਥੋੜ੍ਹਾ ਨਾ ਮੈਂ ਜਾਊਂਗਾ ਜਿੰਨੇ ਤਾਂ ਇੱਥੇ ਅੱਠ ਦਸ ਕਿਲੋਮੀਟਰ ਹੋਰ ਲਾਉਂਦੇ ਇੱਧਰ। ਜਦੋਂ ਅੰਮ੍ਰਿਤਸਰ ਵੱਲੋਂ ਆਈਏ ਨਾ, ਆਹ ਹੁਣ ਮੈਂ ਉਸ ਰੋਡ 'ਤੇ ਆ ਜਿਹੜਾ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੀ ਆ, ਤੇ ਉੱਥੋਂ ਆ ਜਿਹੜਾ ਅੱਗੇ ਨਾ ਆਹ ਲਾਂਘਾ ਆ ਜਾਂਦਾ ਸ਼ੁਰੂ ਇੱਥੋਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਆਏ ਇੱਥੋਂ ਆਹ ਮਰਦਾਨਾ ਜੀ ਦੀ ਜਿਹੜੀ ਸਰੰਗੀ ਉਹ ਵੀ ਰੱਖੀ ਆ। ਕਰਤਾਰਪੁਰ ਸਾਹਿਬ ਲਾਂਘੇ ਵਿੱਚ ਜਿਹੜੀ ਸੜਕ ਬਣੀ ਆ ਨਾ ਅੰਮ੍ਰਿਤਸਰ ਤੋਂ ਵੀ ਹੁਣ ਖੈਰ ਵਧੀਆ ਬਣ ਗਈ, ਗੁਰਦਾਸਪੁਰ ਵੱਲੋਂ ਵੀ ਆਹ ਜਿਹੜੀ ਸੜਕ ਆ, ਕਿਉਂਕਿ ਮੈਨੂੰ ਇੱਥੇ ਚਾਲੀ ਪੰਤਾਲੀ ਸਾਲ ਹੋ ਗਏ ਆ ਇੱਧਰ ਵਾਹ ਪਿਆ ਨੂੰ, ਪਰ ਇਹੋ ਜਿਹੀ ਸੜਕ ਨਾ ਮੈਂ ਪਹਿਲਾਂ ਨਹੀਂ ਜੇ ਵੇਖੀ ਕਿਤੇ ਆਪਣੀ ਜ਼ਿੰਦਗੀ 'ਚ। ਹੁਣ ਇੱਕਦਮ ਆ ਕੇ ਜਿਹੜਾ ਜੇ ਉਹਨਾਂ ਨੇ ਉੱਧਰ ਸਵਾਰਤਾ ਨਾ ਸਾਰਾ ਕੁਝ ਆਸਾ ਪਾਸਾ, ਤੇ ਇੱਧਰ ਵੀ ਜਿਹੜਾ ਨਾ ਪੂਰਾ ਵੱਡੀ ਸੜਕ ਬਣੀ ਆ, ਸਿੱਧੀ ਜਾਂਦੀ ਆ। ਮਹਾਰਾਜ ਕਰੇ ਇਹਨਾਂ ਦੇ ਦਿਲ ਮਿਲਣ ਕਿਤੇ, ਇੱਕ ਦੂਜੇ ਦੇ ਹਮਸਾਏ ਬਣਨ ਆਪਣੇ ਦੇਸ਼ ਜਿਹੜੇ। ਸੜਕ ਦਾ ਨਾਮ ਵੀ ਇਹਨਾਂ ਰੱਖਿਆ ਤਿੰਨ ਸੌ ਚੁਰੰਜਾ ਐਨ ਬੀ, ਹੈਂ, ਤਿੰਨ ਸੌ ਚੁਰੰਜਾ ਬੀ ਐਨ ਐਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਨਾ dehra baba nanak ਆਇਆ ਵਾਂ ਤੇ ਇਹਦੇ ਲਾਗੇ ਪਿੰਡ ਆ ਸਾਡਾ ਮੇਰੀ ਸਿੰਘਣੀ ਦਾ, ਤੇ ਇੱਥੇ ਕਾ ਕੋਰੀਡੋਰ ਲਾਗੇ ਹੀ ਆ ਕਰਤਾਰਪੁਰ ਲਾਂਘਾ, ਤੇ ਰਾਈਡ ਵੀ ਮੈਂ ਉੱਧਰ ਹੀ ਲਾ ਰਿਹਾ। ਉੱਥੋਂ ਵਾਪਸੀ ਤੇ ਹੁਣ ਮੈਂ ਇੱਧਰ ਨੂੰ ਜਾ ਰਿਹਾ। ਤੇ ਕੋਰੀਡੋਰ ਦੇ ਨਾ ਬਿਲਕੁਲ ਲਾਗੇ ਆ, ਉਹ ਸਾਹਮਣੇ ਚਿੱਟੀ ਜਿਹੀ ਇਮਾਰਤ ਦਿਖਦੀ ਆ, ਆਪਣੇ ਵਾਲਾ ਹਿੱਸਾ। ਤੇ ਮੈਨੂੰ ਨਹੀਂ ਪਤਾ ਕੈਮਰਾ ਕਿੰਨਾ ਕਵਰ ਕਰਦਾ, ਅੱਖਾਂ ਨਾਲ ਤਾਂ ਦੇਖੀ ਜਾਂਦੀ ਸਿੱਧੀ ਸਿੱਧੀ। ਮੈਨੂੰ ਲੱਗਦਾ ਚੈੱਕ ਪੋਸਟ ਇੱਥੋਂ ਅੱਗੇ ਨਹੀਂ ਜਾਣ ਦੇਣਾ ਇਹਨਾਂ, ਉਹ ਉੱਪਰਲੇ ਪਾਸੇ ਜਾਂਦੇ। ਹਿੱਸਾ ਵਾ ਜਿਨ੍ਹਾਂ ਕੋਲ ਅਪੁਆਇੰਟਮੈਂਟ ਹੈਗੀ ਹੈ ਨਾ, ਉਹ ਜਾ ਸਕਦੇ ਇੱਥੋਂ ਅਪੁਆਇੰਟਮੈਂਟ ਵਾਲੇ। ਹਿੰਦੀ, ਇੰਗਲਿਸ਼, ਸ਼ਾਇਦ ਪੰਜਾਬੀ ਵਾਲੇ ਉੱਥੇ ਲਿਖਿਆ ਵੀ। ਆਹ ਕਾਰੀਡੋਰ ਦਾ ਉਹ ਹਿੱਸਾ ਜਿੱਥੋਂ ਆਪਾਂ ਕਰਤਾਰਪੁਰ ਸਾਹਿਬ ਨੂੰ ਜਾਣਾ। ਤੇ ਆਹ ਜਿਹੜਾ ਨਾ ਦੂਰਬੀਨ ਨਾਲ ਵੇਖਣ ਲਈ ਇੱਧਰ ਇਹਨਾਂ ਨੇ ਬਣਾਇਆ। ਆਪਾਂ ਹੁਣ ਇੱਧਰ ਨੂੰ ਉਹ ਚੱਲਦੇ ਹਾਂ, ਪਰ ਹੁਣ ਕਾਰੀਡੋਰ ਹਾਲੇ ਖੁੱਲ੍ਹਾ ਵੀ ਨਹੀਂ ਗਾ, ਉਹ ਕਹਿੰਦੇ ਵੀ ਬੰਦ ਕੀਆ ਹੋਇਆ। ਮੈਂ ਤੇ ਇੱਕ ਵਾਰੀ ਜਾ ਆਇਆ ਅੱਗੇ ਬਈ, ਦਰਸ਼ਨ ਕਰ ਆਇਆ ਵਾਂ, ਫਿਰ ਮਨ ਦੀ ਚਾਹਤ ਹੀ ਹੁਣ ਜਾਵਾਂਗੇ ਐਤਕੀ ਫੇਰ। ਪਰ ਹਾਲੇ ਨਹੀਂ ਕਰਮਾਂ 'ਚ ਖੁੱਲ੍ਹਾ ਨਹੀਂ, ਆਪਣਾ ਆਪਣਾ ਬੰਦਾ ਕਰ ਲਿਆ, ਖੁੱਲ੍ਹਾ ਹੁੰਦਾ ਤਾਂ ਲੈ ਲੈਂਦੇ ਅਪਾਇੰਟਮੈਂਟ। ਮੈਂ ਉਹ ਸਾਹਮਣੇ ਉਹ ਜਗ੍ਹਾ ਜਿੱਥੇ ਨਾ ਇਹ ਦੂਰਬੀਨ ਲੱਗਦੀ ਆ, ਵੇਖਦੇ ਹੁਣ।
ਹਾਂਜੀ, ਅੱਛਾ ਜੀ, ਅੱਛਾ। ਇਹ ਕਾਰੀਡੋਰ ਦੇ ਲਾਗੇ ਨਾ ਇੱਕ ਗੁਰਦੁਆਰਾ ਬਾਬਾ ਸਿੱਧ ਸੋਂ ਰੰਧਾਵਾ ਜਿਹੜਾ ਨਾ ਉਹ ਬਣਿਆ, ਉੱਥੇ ਸਾਈਕਲ ਖਿਲਾਰ ਕੇ ਹੁਣ ਚੱਲਦੇ ਹਾਂ ਅੱਗੇ। ਆਹ ਨਾ ਜਿੱਥੋਂ ਦੂਰਬੀਨ ਨਾਲ ਦਰਸ਼ਨ ਕਰਾਉਂਦੇ ਨਾ, ਉਹ ਜਗ੍ਹਾ ਜੇ। ਤੇ ਮੈਂ ਕੈਮਰੇ ਨਾਲ ਲਾਗੇ ਕਰਦਾ। ਬੱਦਲ ਹੋਏ ਬੱਦਲ ਹੋਏ ਤਾਂ ਬੜੀ ਗਹਿਰ ਆ, ਐ ਕਰਕੇ ਸ਼ਾਇਦ ਕੁਛ ਵੀ ਨਜ਼ਰ ਨਹੀਂ ਆਉਣ ਡਿਆ, ਪਰ ਕਈ ਵਾਰੀ ਮੈਂ ਆਹ ਵੇਖਿਆ ਕਰਕੇ ਕੈਮਰੇ ਨਾਲ ਜ਼ੂਮ ਕਰਕੇ ਨਾ ਤੇ ਦਿਸ ਪੈਂਦੇ ਆ। ਆਹ ਜਗ੍ਹਾ ਵਾ।
ਆਹ ਤੋੜਿਆਂ 'ਚ ਮਿੱਟੀ ਭਰ ਭਰ ਕੇ ਨਾ ਤੇ ਬਹੁਤ ਸੋਹਣਾ ਇੱਕ ਨਾ ਮਾਡਲ ਤਿਆਰ ਕੀਤਾ। ਲੱਗਦਾ ਵੀ ਜਾਂ ਤਾਂ ਇਹਨਾਂ ਦਾ ਬੈਚ ਆ ਜਿਹੜਾ ਆਰਮੀ ਵਾਲਿਆਂ ਦਾ ਕੋਈ ਉਸ ਢੰਗ ਦਾ, ਅਤੇ ਬਣਿਆ ਪੂਰਾ ਮਿੱਟੀ ਦਾ, ਉੱਤੋਂ ਲਿਪ ਪੋਚ ਕੇ ਅਤੇ ਇਹੋ ਜਿਹਾ ਬਣਾ ਤਾ ਕਿ ਬਹੁਤ ਸ਼ਾਨਦਾਰ ਜਿਹੜਾ ਨਾ ਇੱਕ ਮਾਡਲ ਜਿਹੜਾ ਉਹ ਤਿਆਰ ਹੋ ਗਿਆ। ਤੁਸੀਂ ਦੇਖੋ ਕਿੰਨਾ ਵਧੀਆ ਲੱਗਦਾ, ਉੱਤੇ ਰੰਗ ਕੀਤਾ ਹੋਵੇ ਤਾਂ ਇਹਦੀ ਰੰਗਤ ਹੀ ਬਦਲ ਜਾਣੀ ਆ।
ਨਾ ਬੀ ਐਸ ਐਫ ਜਿਹੜੀ ਸਾਡੀ ਨਿਗਰਾਨੀ ਕਰਦੀ ਬਾਰਡਰਾਂ ਦੀ, ਉਹਨਾਂ ਦੀਆਂ ਤਸਵੀਰਾਂ ਲਾਈਆਂ। ਤੇ ਬਾਕੀ ਰਹਿ ਗਈ ਗੱਲ ਦੂਰਬੀਨ ਦੀ, ਦੂਰਬੀਨ ਨਾਲ ਮੈਂ ਕਿਹਾ ਅਸੀਂ ਦਰਸ਼ਨ ਕਰ ਲਾਂਗੇ ਇੱਥੋਂ, ਪਰ ਅੱਜ ਕੱਲ੍ਹ ਦੂਰਬੀਨ ਵੀ ਕਹਿੰਦੇ ਅਪ੍ਰੈਲ ਦੀ ਬੰਦ ਕੀਤੀ ਹੋਈ ਇਹਨਾਂ ਨੇ। ਤੇ ਅੱਜ ਦੀ ਰਾਈਡ ਭਾਵੇਂ ਮੈਂ ਮਗਰੋਂ ਲੈ ਕੇ ਆਇਆ ਖਿੱਚ ਕੇ ਉੱਧਰੋਂ ਕਲਾਨੌਰ ਵੱਲੋਂ ਹੋ ਕੇ, ਹਾਂਜੀ, ਆਪਣੇ ਪਿੰਡ ਤੋਂ ਚੱਲ ਕੇ ਕਲਾਨੌਰ ਤੇ ਕਲਾਨੌਰ ਤੋਂ ਫਿਰ ਮੈਂ ਇੱਧਰ ਨੂੰ ਮੇਰੇ ਖਿਆਲ ਚਾਲੀ ਤੋਂ ਉੱਪਰ ਚੱਲ ਜਾਣੀ ਅੱਜ। ਤੇ ਚਲੋ ਅੱਜ ਦੀ ਰਾਈਡ ਦਾ ਵੀ ਚਲੋ ਇਹ ਕਈ ਚੀਜ਼ ਜਾਣਕਾਰੀ ਵਧੀ। ਬਾਕੀ ਜਿਹੜਾ ਆਹ ਜਿਹੜਾ ਹੈਗਾ ਸਥਾਨ ਆ, ਉਹ ਉੱਥੋਂ ਦੂਰਬੀਨ ਲੱਗਦੀ ਸੀ, ਹੁਣ ਦੂਰਬੀਨ ਵੀ ਬੰਦ ਆ। ਤੇ ਦੂਜੇ ਪਾਸੇ ਤੁਹਾਨੂੰ ਮੈਂ ਦਿਖਾ ਦਿੱਤਾ ਕਾਰੀਡੋਰ ਦਾ ਰਸਤਾ, ਉਹ ਵੀ ਬੰਦ ਆ। ਆਹ ਜਿਹੜਾ ਗੁਰਦੁਆਰਾ ਬਿਲਕੁਲ ਬਾਰਡਰ ਦੇ ਉੱਤੇ ਬਣਿਆ ਵਾ, ਇਹਦਾ ਵੀ ਨਾ ਇਤਿਹਾਸ ਮੈਂ ਪੜ੍ਹਨ ਡਿਆ ਹਾਂ।
ਤੇ ਇਹ ਸ਼ਹੀਦ ਬਾਬਾ ਸਿੱਧ ਸੋਂ ਜਿਹੜੇ ਕਿ ਸੋਲਾਂ ਸੌ ਬਵੰਜਾ ਦਾ ਜਨਮ ਦੱਸਿਆ, ਤੇ ਛੇਵੇਂ ਸੌ ਛੇਵੇਂ ਪਾਤਸ਼ਾਹ ਤੋਂ ਇਹਨਾਂ ਨੇ ਨਾ ਜਿਹੜਾ ਸ਼ਸਤਰ ਵਿੱਦਿਆ ਜਿਹੜੀ ਹੈ ਨਾ ਉਹ ਹਾਸਲ ਕੀਤੀ। ਤੇ ਬਾਅਦ ਚ ਕਹਿੰਦੇ ਕੋਈ ਪੰਡਤ ਇਹਨਾਂ ਕੋਲ ਮਾਰਿਆ ਗਿਆ, ਉਹਨਾਂ ਨੇ ਸਰਾਪ ਦੇ ਦਿੱਤਾ ਵੀ ਤੇਰਾ ਸਾਰਾ ਕੁਲ ਹੀ ਜਿਹੜਾ ਉਹਨੂੰ ਕੋਹੜ ਪੈ ਜੇ। ਉਹਨਾਂ ਕਿਹਾ ਵੀ ਕੁਲ ਜਿਹੜਾ ਉਹਨੂੰ ਕਿਉਂ ਮਾਰਨ ਡਏ ਹੋ, ਮੈਂ ਹਾਜ਼ਰ ਹਾਂ, ਜੇ ਮੇਰੇ ਕੋਲ ਇਹ ਗਲਤੀ ਹੋਈ ਤੇ ਮੈਨੂੰ ਸਜ਼ਾ ਜਿਹੜੀ ਕਹੋ ਦੇ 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 ਦਿਓ, ਤੇ ਕਹੋ ਤਾਂ ਮੈਂ ਆਪਣੇ ਸਿਰ ਆਪ ਜਿਹੜਾ ਨਾ ਆਪਣੀ ਤਲਵਾਰ ਨਾਲ ਜਿਹੜਾ ਕੱਟ ਲਵਾਂਗਾ। ਤੇ ਕਹਿੰਦੇ ਕੋਈ ਦਿਨ ਤੈਅ ਕੀਤਾ ਗਿਆ, ਉੱਥੇ ਸਾਰੇ ਜਣੇ ਇਕੱਠੇ ਹੋਏ ਤੇ ਇਹਨਾਂ ਪੂਰੇ ਜੋਸ਼ ਨਾਲ ਤਲਵਾਰ ਘੁਮਾਉਂਦੇ ਰਹੇ ਤੇ ਫਿਰ ਆਪਣੇ ਧੌਣ 'ਤੇ ਲਾ ਕੇ ਨਾ ਮਾਰੀ ਤੇ ਸੀਸ ਜਿਹੜਾ ਨਾ ਉਹਨਾਂ ਦਾ, ਸਾਰਿਆਂ ਨੇ ਦੇਖਿਆ ਵੀ ਉਹ ਧੌਣ ਜਿਹੜੀ ਉਹਨਾਂ ਦੀ ਕੱਟੀ ਗਈ ਆ। ਪਰ ਧੌਣ ਫਿਰ ਦੁਬਾਰਾ ਜਿਹੜੀ ਨਾ ਉਹ ਸਿਰ ਜਿਹੜਾ ਉਹ ਧੌਣ 'ਤੇ ਆ ਗਿਆ। ਤੇ ਉਹ ਤੋਂ ਬਾਅਦ ਵੀ ਉਹਨਾਂ ਨੇ ਨਾ ਕਾਫੀ ਸਮਾਂ ਜਿਹੜਾ ਵਾ ਉਹ ਬਿਤਾਇਆ ਤੇ ਗਾਵਾਂ ਦੀ ਰੱਖਿਆ ਕਰਦੇ ਕਹਿੰਦੇ ਜਿਹੜੇ ਨਾ ਉਹ ਮੁਸਲਮਾਨਾਂ ਦਾ ਇੱਕ ਯੁੱਧ 'ਚ ਜਿਹੜੇ ਨਾ ਉਹ ਪੂਰੇ ਹੋਏ। ਤੇ ਉਹਨਾਂ ਦਾ ਇਹ ਸਥਾਨ ਇਹਨਾਂ ਨੇ ਨਾ ਬਣਾਇਆ ਇੱਥੇ, ਤੇ ਮੇਲੇ ਵੀ ਲੱਗਦੇ ਆ ਤੇ ਪੁਰਾਣਾ ਯੋਧਾ ਕੋਈ। ਤੇ ਆਹ ਬੋਰਡ ਵੀ ਦੱਸੀ ਤੇ ਦੱਸਦੇ ਵੀ ਬਹੁਤ ਪੁਰਾਣਾ ਜਿਹੜਾ ਆਹ ਵਿਖਾਣ ਡਿਆ ਨਾ, ਆਹ ਬੋਰਡ ਬਹੁਤ ਪੁਰਾਣਾ, ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣਾ ਦੱਸਦੇ ਕਹਿੰਦੇ, ਸਾਨੂੰ ਪਤਾ ਨਹੀਂ, ਪਰ ਬਹੁਤ ਪੁਰਾਣਾ, ਸਦੀਆਂ ਪੁਰਾਣਾ ਵਾ। ਤੇ ਆਹ ਦਰਸ਼ਨ ਡਿਉਢੀ ਉਹਨਾਂ ਬਣਾਈ ਹੈ ਇੱਧਰ। ਇਹ ਲਾਂਘੇ ਦੀ ਵੀ ਆ, ਜਿਹੜਾ ਪਹਿਲਾਂ ਇੱਥੇ ਅਰਦਾਸ ਹੁੰਦੀ ਸੀ ਕਿ ਇਹ ਹੀ ਇੱਧਰਲੇ ਪਾਸਿਓਂ ਆਹ ਜਿਹੜੀ ਡਿਉਢੀ ਨੇ ਇੱਥੋਂ ਦੀ ਸਾਰੀ ਸੰਗਤ ਪਹਿਲਾਂ ਆ ਕੇ ਅਰਦਾਸ ਵੀ ਅੱਗੇ ਜਾ ਕੇ ਕਰਦੀ ਸੀ। ਉਹ ਅਰਦਾਸ ਸਥਲ ਸੀ ਜਿਹੜਾ ਪਹਿਲਾਂ, ਜਿੱਥੇ ਹੁਣ ਕੈਮਰੇ ਵੀ ਲੱਗੇ ਆ, ਦੂਰਬੀਨਾਂ ਦੱਸਦੇ ਆ, ਪਰ ਅੱਜ ਦੀ ਡੇਟ 'ਚ ਉਹ ਬੰਦ ਆ। ਤੇ ਚਲੋ ਚੱਲਦੇ ਜੀ ਹੁਣ ਆਪਣੇ ਪਿੰਡ ਨੂੰ। ਸੱਜੇ ਹੱਥ ਹੁਣ ਨਾ ਮੇਰੇ ਕੋਰੀਡੋਰ ਆ ਤੇ ਖੱਬੇ ਹੱਥ ਉਹ ਸੜਕ ਆ ਜਿੱਥੋਂ ਆਪਾਂ ਅੱਗੇ ਜਾ ਸਕਦੇ ਹਾਂ। ਆਮ ਬੰਦਾ ਵੀ ਜਿਹਦੇ ਕੋਲ ਅਪੁਆਇੰਟਮੈਂਟ ਨਹੀਂ ਹੈਗੀ, ਉਹ ਜਾ ਕੇ ਦੂਰਬੀਨ ਨਾਲ ਦਰਸ਼ਨ ਕਰ ਸਕਦਾ। ਅੱਜ ਦੀ ਡੇਟ 'ਚ ਦੂਰਬੀਨ ਵਾਲਾ ਵੀ ਬੰਦ ਆ ਤੇ ਜਿਹੜਾ ਦੂਜਾ ਵਾ ਲਾਂਘਾ ਉਹ ਵੀ ਬੰਦ ਆ। ਮੈਂ ਸੁਣਿਆ ਸੀ ਵੀ ਖੁੱਲ੍ਹਾ, ਪਰ ਇੱਥੇ ਆ ਕੇ ਪਤਾ ਲੱਗਾ ਨਹੀਂ। ਹਾਂਜੀ, ਇੱਧਰ ਦੀ ਅਪੁਆਇੰਟਮੈਂਟ ਵਾਲੇ ਜਾਣ ਵਾਲਿਆਂ ਦਾ ਰਸਤਾ ਬਿਲਕੁਲ ਬੰਦ ਜਗ੍ਹਾ ਲੱਗਣ ਡਿਆ ਤੇ ਤੁਹਾਨੂੰ ਆ ਨਾ dehra baba nanak ਦੀ ਨਾ ਗੋਭੀ ਬੜੀ ਮਸ਼ਹੂਰ ਆ। ਆ ਗੋਭੀ ਮੈਂ ਲੱਗੀ ਦੇਖੀ ਤੇ ਮੈਂ ਉਧਰੋਂ ਸੜਕ ਟੱਪ ਕੇ ਇੱਧਰ ਆ ਗਿਆ। ਆ ਬਿਲਕੁਲ ਆਪਣੇ ਬਾਰਡਰ ਦੇ ਉੱਤੇ ਅਸਲ ਆ ਨਾ ਜਿਹੜੀ ਆ ਜਿੱਥੇ ਕਾਰੀਡੋਰ ਸ਼ੁਰੂ ਹੁੰਦਾ ਉਸ ਜਗ੍ਹਾ ਤੇ। ਜਿੱਥੋਂ ਤੱਕ ਦੇਖੋਗੇ ਨਾ ਸਾਰੇ ਉਹ ਦੂਰ ਤੱਕ ਗੋਭੀ ਲੱਗੀ ਆ, ਕੋਈ ਝੋਨਾ ਨਹੀਂ, ਕੋਈ ਦੂਜੇ ਚੀਜ਼ ਨਹੀਂ, ਤੇ ਦੂਰ ਤੱਕ ਆ ਸਾਰੀ ਗੋਭੀ ਦੇ ਖੇਤ ਆ। ਤੇ ਆ ਖੜੇ ਅਸੀਂ ਆ ਜਿੱਥੋਂ ਕੋਰੀਡੋਰ ਨੂੰ ਜਾਂਦਾ ਨਾ ਰਸਤਾ, ਬਿਲਕੁਲ ਉਹਦੇ ਲਾਗੇ। ਜਦੋਂ ਸਵੇਰੇ ਰਾਈਡ ਸ਼ੁਰੂ ਕਰੀ ਦੇ ਆ ਨਾ, ਅੱਜ ਪੱਕਾ ਮਨ ਸੀ ਅੱਜ ਵੀ ਸਿਰਫ ਰਾਈਡ ਲਾ ਕੇ ਆ ਜਾਣਾ ਤੇ ਕੋਈ ਇੱਧਰੋਂ ਉੱਧਰੋਂ ਵੀਡੀਓ ਨਹੀਂ ਬਣਾਉਣੀ। ਪਰ ਜਦੋਂ ਕੋਰੀਡੋਰ ਦੇ ਲਾਗੋਂ ਲੰਘਣ ਦੇ ਤੇ ਮਨ ਨੂੰ ਕੁਛ ਹੁੰਦਾ ਸੀ ਵੀ ਜਾ ਕੇ ਯਾਰ ਵੇਖ ਕੇ ਆਈਏ, ਤੇ ਫਿਰ ਮੈਂ ਰਸਤੇ 'ਚ ਜਿਹੜਾ ਨਾ ਉਹ ਵੀਡੀਓ ਬਣਾਉਣੀ ਸ਼ੁਰੂ ਕੀਤੀ। ਵੈਸੇ ਮੈਂ ਜਿਹੜਾ ਨਾ ਆਇਆ ਵਾਂ ਆਪਣੇ ਮੇਰੇ ਇਨਲਾਜ਼ ਦਾ ਪਿੰਡ ਆ dehra baba nanak ਲਾਗੇ ਰੱਤੜ ਛੱਤੜ, ਤੇ ਉੱਥੋਂ ਫਿਰ ਮੈਂ ਕਲਾਨੌਰ ਤੱਕ ਰਾਈਡ ਲਾ ਕੇ ਵਾਪਸ ਆਉਣ ਡਿਆ ਹਾਂ। ਫਿਰ ਮੈਂ ਕਿਹਾ ਚੱਲ ਇੱਧਰ ਦੇ ਵੀ ਤੁਹਾਨੂੰ ਦਿਖਾ ਦਿੰਦਾ ਕਾਰੀਡੋਰ ਦਾ, ਨਾਲੇ ਮੈਨੂੰ ਇਹ ਵੀ ਖੁੱਲ੍ਹਾ ਕਿ ਨਹੀਂ ਖੁੱਲ੍ਹਾ ਵੀ ਨਹੀਂ ਪਤਾ ਮੈਨੂੰ, ਤੇ ਉਹ ਵੀ ਪਤਾ ਲੱਗ ਗਿਆ। ਆ ਜਿਹੜਾ ਵੇਖਦੇ ਨਾ ਆਲਾ ਦੁਆਲਾ ਨਜ਼ਾਰਾ ਆ ਜਾਂਦਾ ਜੀ। ਪਰ ਜਦੋਂ ਸਾਈਕਲ ਰਾਈਡ ਲਾਈ ਦੀ ਹੈ ਨਾ, ਫਿਰ ਇਹੋ ਜਿਹੇ ਆਨੰਦ ਜਦੋਂ ਵੇਖਣ ਨੂੰ ਮਿਲਦੇ ਆ ਨਾ, ਸਾਰੀ ਥਕਾਵਟ ਭੁੱਲ ਜਾਂਦੀ ਆ। ਆ ਇੱਕ ਸ਼ਿਵ ਜੀ ਮਹਾਰਾਜ ਦੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਠੀਕ ਹੋ? ਮੁੰਡੇ ਸਾਡੇ। ਹੈਲੋ, ਖੜ ਜਾਓ, ਖੜ ਜਾਓ। ਜਦੋਂ ਅੰਮ੍ਰਿਤਸਰ ਤੋਂ dehra baba nanak ਰਾਹੀਂ ਜਾਈਏ ਨਾ ਕੋਰੀਡੋਰ ਨੂੰ, ਇੱਥੋਂ ਰਸਤਾ ਆ ਜਿਹੜਾ ਮੁੜਦਾ ਵਾ, ਤੇ ਆ ਭਾਈ ਮਰਦਾਨਾ ਜੀ ਦੇ ਸਾਜ਼ ਵੀ ਲਾਏ ਆ, ਤੇ ਸਾਡਾ ਜਿਹੜਾ ਨਾ ਮੂਲ ਮੰਤਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਲਾਇਆ ਇੱਕ ਬਾਬਾ ਆਕਾਰ ਰੂਪ, ਦੂਜਾ ਬਾਬਾ ਮਰਦਾਨਾ, ਮਰਦਾਨੇ ਦੀ ਸਰੰਗੀ ਲਾਈ ਆ। ਬਹੁਤ ਸੋਹਣੀ ਸੜਕ ਬਣੀ ਆ ਤੇ ਬਹੁਤ ਮਨ ਖੁਸ਼ ਹੁੰਦਾ। ਪਰ ਦੁੱਖ ਦੀ ਗੱਲ ਇਹ ਆ ਵੀ ਸਾਰਾ ਕੁਝ ਬੰਦ ਆ ਇਸ ਵੇਲੇ, ਨਾ ਤੇ ਲਾਂਘਾ ਖੁੱਲ੍ਹਾ ਆ ਤੇ ਨਾ ਹੀ ਦੂਰਬੀਨ ਦਾ ਵੀ ਨਾਲ ਵੀ ਦਰਸ਼ਨ ਜਿਹੜੇ ਅੱਗੇ ਕਰਾਉਂਦੇ ਉਹ ਵੀ ਬੰਦ ਕਰਾਇਆ ਆਹ। ਹੁਣ ਸੜਕਾਂ ਸੋਹਣੀਆਂ ਬਣਾਤੀਆਂ, ਸਾਰਾ ਕੁਛ ਬਹੁਤ ਵਧੀਆ, ਪਰ ਸੰਬੰਧ ਜਿਹੜੇ ਆ ਉਹ ਵਿਗਾੜ ਲਏ, ਸੰਬੰਧ ਉਹ ਨਹੀਂ ਰਹੇ ਤੇ ਸਾਰਾ ਕੁਝ ਆ ਬਣਿਆ ਬਣਾਇਆ ਵੀ ਖੇਲ ਖਤਮ, ਰੌਣਕਾਂ ਖਤਮ। ਤੇ ਮੈਂ ਜਿਹੜਾ ਉੱਥੋਂ ਦਾ ਹੈਗਾ ਇੱਕ ਆਰਮੀ ਵਾਲਾ ਸੀ ਵਿਚਾਰਾ, ਉਹਦੇ ਨਾਲ ਗੱਲਬਾਤ ਕਰਨ ਡਿਆ ਹਾਂ। ਮੈਂ ਕਿਹਾ ਯਾਰ ਖੋਲ੍ਹ ਦਿਓ, ਕਿਉਂ ਤਰਸਾਨ ਡੇ? ਉਹ ਕਹਿੰਦਾ ਭਰਾਵਾ ਅਸੀਂ ਤੇ ਲੱਗੇ ਆ, ਪਰ ਸਾਡੇ ਵੱਲੋਂ ਸਾਡਾ ਤਾਂ ਅਸੀਂ ਤੇ ਡਿਊਟੀ ਤੇ ਪਾਬੰਦ ਆ, ਸਾਨੂੰ ਤੇ ਕੋਈ ਨਹੀਂ, ਮਗਰੋਂ ਆਰਡਰ ਆਵੇ ਤੁਸੀਂ ਬੰਦੇ ਇਕੱਠੇ ਹੋ ਕੇ ਐਪਲੀਕੇਸ਼ਨ ਮੂਵ ਕਰੋ, ਉਹ 'ਤੇ ਅਮਲ ਸ਼ਾਇਦ ਹੋਵੇ, ਪਰ ਨਹੀਂ। ਅੱਜ ਦੀ ਵੀਡੀਓ 'ਚ ਨਾ ਆਹ ਜੋ ਕੁਝ ਮੈਂ ਤੁਹਾਨੂੰ ਦਿਖਾ ਸਕਦਾ ਹਾਂ ਇੱਧਰ ਦਾ ਲਾਂਘੇ ਦਾ, ਤੇ ਉਹ ਇੰਨਾ ਕੁ। ਬਾਕੀ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਤੇ ਮਹਾਰਾਜ ਕਰੇ, ਅਰਦਾਸ ਕਰਿਓ ਵੀ ਇਹ ਫਿਰ ਦੁਬਾਰਾ ਤੋਂ ਜਿਹੜੀਆਂ ਰੌਣਕਾਂ ਅੱਗੇ ਦੇਖੀਆਂ, ਮੈਂ ਵੀ ਜਾ ਆਇਆ ਇੱਕ ਵਾਰੀ, ਫਿਰ ਜਾਣ ਨੂੰ ਮਨ ਕਰਦਾ ਸੀ, ਤੇ ਦੁਬਾਰਾ ਤੋਂ ਇਹਨਾਂ ਦੇ ਸੰਬੰਧ ਕੋਈ ਚੰਗੇ ਹੋਣ। ਮਹਾਰਾਜ ਇਹਨਾਂ ਨੂੰ ਸੁਮੱਤ ਬਖਸ਼ੇ ਦੋਵਾਂ ਪਾਸਿਆਂ ਦੇ ਜਿਹੜੇ ਦੋਵਾਂ ਧਿਰਾਂ ਨੂੰ, ਤੇ ਜਿਵੇਂ ਜੇ ਸੰਬੰਧ ਅਮਰੀਕਾ ਕੈਨੇਡਾ ਦੇ ਹੈਗੇ ਆ, ਇਹੋ ਜਿਹੇ ਸੰਬੰਧ ਜਿਹੜੇ ਕਿਤੇ ਇਹਨਾਂ ਦੇ ਵੀ ਹੋ ਜਾਣ, ਗੁਰੂ ਮਹਾਰਾਜ ਕਿਰਪਾ ਕਰੇ। ਤੇ ਚਲੋ ਅੱਜ ਦੀ ਵੀਡੀਓ 'ਚ ਇੰਨਾ ਕੁ, ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।